ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬਾਈ। ਆਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਾਈ, ਆਪਾਂ ਹੋਰ ਬਹੁਤ ਸ਼ੇਅਰ ਕਰ ਦਿਆਂਗੇ। ਇਹ ਕੰਮ ਦੀ ਵੀਡੀਓ ਆ ਬਾਈ ਮਜ਼ਦੂਰਾਂ ਵਾਸਤੇ। ਮਾਰਕੀਟ ਕਮੇਟੀ ਦੀ ਬੋਲੀ ਬਾਈ 1 ਤਰੀਕ ਤੋਂ ਸਟਾਰਟ ਹੋਈ ਹੋਈ ਆ ਬਾਈ, ਅੱਜ ਤੱਕ ਇੱਥੇ ਕੋਈ ਬੋਲੀ ਵਾਲਾ ਨਹੀਂ ਆਇਆ। ਪਿੰਡ ਕੁੱਤੀਵਾਲ ਖੁਰਦ ਬਾਈ, ਆਹ ਦੇਖ ਲਓ, ਇਹਨਾਂ ਨੇ ਨਾ ਤਾਂ ਮੋਟਰ ਪਾਈ ਆ। ਇਹਨਾਂ ਦਾ ਹੱਕ ਬਣਦਾ ਸੀ ਵੀ 2-4 ਦਿਨ ਪਹਿਲਾਂ ਆਪਾਂ ਪਾਣੀ ਦਾ ਇੱਥੇ ਪ੍ਰਬੰਧ ਕਰੀਏ। ਹੋ ਸਕਦਾ ਬਾਈ ਕੋਈ ਕੁਦਰਤੀ ਤੌਰ ਕਾਰਨ ਕੋਈ ਅੱਗ ਲੱਗ ਜੇ ਤਾਂ ਪਾਣੀ ਦਾ ਸਾਧਨ ਹੈ ਨਹੀਂਗਾ। ਆਹ ਸਾਰੀ ਲੇਬਰ ਨੂੰ ਬਾਈ 4-4, 5-5 ਦਿਨ ਹੋ ਗਏ ਨਹਾਤੇ ਨਹੀਂ ਗੇ। ਆਹ ਦੇਖ ਲਓ ਵਿਚਾਰੇ, ਚਾਹ ਕਰਨ ਨੂੰ ਪਾਣੀ ਵੀ ਹੈ ਨਹੀਂ ਇਹਨਾਂ ਕੋਲੇ। ਇਹਨਾਂ ਨੂੰ 10 ਦਿਨ ਹੋ ਗਏ ਨਹਾਤਿਆਂ ਨੂੰ ਬਾਈ। ਪ੍ਰਸ਼ਾਸਨ ਨੂੰ ਚਾਹੀਦਾ ਵੀ ਜਿਹਨੂੰ ਇਹ ਕੋਈ ਠੇਕਾ ਦਿੱਤਾ ਹੈਗਾ, ਉਹਦਾ ਹੱਕ ਬਣਦਾ ਸੀ ਵੀ ਆਪਾਂ ਇੱਥੇ ਪਹਿਲਾਂ ਪਾਣੀ ਦਾ ਪ੍ਰਬੰਧ ਕਰੀਏ, ਲਾਈਟਾਂ ਦਾ ਪ੍ਰਬੰਧ ਕਰੀਏ। ਆ 1 ਤਰੀਕ ਤੋਂ ਬੋਲੀ ਸਟਾਰਟ ਹੋਈ ਹੋਈ ਹੈ, 1 ਅਪ੍ਰੈਲ ਤੋਂ, ਅੱਜ 18-19 ਅਪ੍ਰੈਲ ਹੋ ਗਈ ਬਾਈ, ਅੱਜ ਤੱਕ ਕਿਸੇ ਨੇ ਇੱਥੇ ਬੱਤੀ ਨਹੀਂ ਵਾਹੀ। ਆਹ ਤੁਸੀਂ ਦੇਖ ਲਓ ਮੋਟਰ ਦਾ ਹਾਲ ਬਾਈ, ਕਦੋਂ ਇਹਨਾਂ ਨੇ ਮੋਟਰ ਲਾਈ, ਕਦੋਂ ਪਾਣੀ ਦਾ ਪ੍ਰਬੰਧ ਹੋਇਆ। ਬਾਕੀ ਆਹ ਲੇਬਰ ਵਾਲੇ ਖੜੇ ਨੇ ਤੇ ਪਿੰਡ ਵਾਸੀ ਖੜੇ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਆਂ ਬਾਈ। ਹਾਂਜੀ।
यहाँ हम लोग को 10-15 रोज हो गया, अभी तक पानी का नहीं सुविधा है। उसके बाद जो है हम लोग कहाँ नहाने जाएंगे? बाथरूम का वो गेट भी नहीं लगा हुआ, वैसे है, उसमें कुछ है ही नहीं। 10 कैंपर से हम लोग पानी पीते हैं और उसके बाद पानी भी नहीं रहता है शाम को।
ਹਾਂਜੀ ਬਾਬਾ ਜੀ, ਦੱਸੋ।
ਪਾਣੀ ਦਾ ਕੋਈ ਪ੍ਰਬੰਧ ਨਹੀਂ ਜੀ ਇੱਥੇ। ਮੋਟਰ ਮਾਟਰ ਖਰਾਬ, 10 ਦਿਨੋਂ ਕੋਈ ਨਹਾਇਆ ਨਹੀਂ, ਕੋਈ ਹੋਰ ਨਹੀਂ ਜੀ, ਬਹੁਤ ਹੈਰਾਨ ਹੈ ਲੋਕ।
ਹਾਂਜੀ।
ਲੈਟਰਿੰਗ ਦਾ ਬੁਰਾ ਹਾਲ ਹੋਇਆ ਪਿਆ, ਦੋ ਲੈਟਰਿੰਗਾਂ ਜੀ, ਨਾ ਕੋਈ ਬਾਰ ਨਾ ਕੋਈ ਲੈਣਾ ਦੇਣਾ ਉਹਨਾਂ ਦਾ ਜੀ। ਪੰਜ ਚਾਰ ਚਾਰ ਲੈਟਰਿੰਗ ਹੋਣੀ ਚਾਹੀਦੀ ਇੱਥੇ, 100 ਬੰਦਾ ਕੰਮ ਕਰਦਾ ਇੱਥੇ, ਦੋ ਲੈਟਰਿੰਗ ਕਿਵੇਂ ਬਸ ਪਾਣੀ ਦੀ ਸੁਵਿਧਾ ਹੀ ਚਾਹੀਦੀ ਆਪਾਂ ਨੂੰ।
ਆਪਾਂ ਬਾਈ। ਹੋਰ ਬਾਈ ਕੋਈ ਸਵਾਲ ਆ? ਹਾਂ ਮੰਦਰ ਸਿੰਘ।
ਪਾਣੀ ਚਾਹੀਦਾ ਹੈ, ਲੈਟਰਿੰਗ ਦੀ ਸੁਵਿਧਾ ਚਾਹੀਦੀ ਹੈ ਸਾਨੂੰ।
ਲੈਟਰਿੰਗ ਦੀ ਸੁਵਿਧਾ ਚਾਹੀਦੀ ਹੈ ਜੀ, ਲੈਟਰਿੰਗ, ਦੋ ਲੈਟਰਿੰਗ, 100 ਬੰਦਾ ਕੰਮ ਕਰਦਾ ਇੱਥੇ ਜੀ। ਨਾ ਕੋਈ ਬਾਰ, ਨਾ ਕੋਈ ਬਾਰ ਉਹਦੇ, ਕੁਛ ਨਹੀਂ ਜੀ।
ਬਹੁਤ ਬੁਰਾ ਹਾਲ ਹੋਇਆ ਖੜਾ ਜੀ ਲੇਬਰ ਦਾ ਇੱਥੇ।
ਆਹ ਦੇਖ ਲਓ ਬਾਈ, ਪ੍ਰਵਾਸੀ ਮਜ਼ਦੂਰ ਨੇ ਬਾਈ, ਨਹਾਤਾ ਨਹੀਂ ਵਿਚਾਰਿਆਂ ਦਾ, ਕੋਈ ਚਾਹ ਨੂੰ ਪਾਣੀ ਹੈ ਨਹੀਂਗਾ, ਨਹਾਉਣ ਨੂੰ ਪ੍ਰਬੰਧ ਹੈ ਨਹੀਂਗਾ। ਇਹ ਬਾਈ ਪ੍ਰਸ਼ਾਸਨ ਤੱਕ ਵੀਡੀਓ ਛੇਤੀ ਤੋਂ ਛੇਤੀ ਬਾਈ ਸ਼ੇਅਰ ਕਰੋ ਵੀਡੀਓ ਨੂੰ, ਉਹਨਾਂ ਤੱਕ ਅੱਖਾਂ ਖੁੱਲਣ ਵੀ ਗਾਹਾਂ ਵਾਸਤੇ ਨਾ ਹੋਵੇ। ਹੋ ਸਕਦਾ ਬਾਈ ਲਵੇ ਲਾਉਣੇ ਕੋਈ ਅੱਗ ਲੱਗ ਗਈ ਕੁਦਰਤੀ ਕਾਰਨਾਂ ਕਾਰਨ, ਪਾਣੀ ਕਿੱਥੋਂ ਲੈ ਕੇ ਆਵਾਂਗੇ ਆਪਾਂ? ਨਾ ਵਿਚਾਰਿਆਂ ਕੋਲੇ ਪੀਣ ਨੂੰ ਆ ਬਾਈ, ਸਾਰਾ ਦਿਨ ਇਹ ਕੰਮ ਕਰਦੇ ਨੇ, ਅੱਧੀ ਰਾਤ ਇਹਨਾਂ ਦੀ ਲੰਘ ਜਾਂਦੀ ਹੈਗੀ, ਨਾ ਕੋਈ ਨਹਾਉਣ ਨੂੰ ਨਾ ਧੋਣ ਨੂੰ ਬਾਈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਾਈ, ਹੋਰ ਕੋਈ ਗੱਲ ਕਰਨਾ ਚਾਹੁੰਦਾ ਹੋਵੇ।
ਬਾਈ ਜੀ, ਮਾਰਕੀਟ ਕਮੇਟੀ ਦਾ ਕੰਮ 11 ਤਰੀਕ ਤੋਂ, 13 ਤੋਂ ਬੈਠਾ ਮੈਂ ਦਾਣਾ ਮੰਡੀ ਦੇ ਵਿੱਚ। ਆਹ ਮੋਟਰ ਹੈਗੀ ਇਹਨਾਂ ਦੀ, ਪਾਣੀ ਦਿੰਦੀ ਹੈ। ਆਹ ਦੇਖ ਲਓ ਧਾਰ ਮਾਰਦੀ। ਆਹ ਪਾਣੀ ਭਰ ਕੇ ਲਿਆਉਂਦੇ ਨੇ ਪੀਪਿਆਂ ਨਾਲ, ਕਿਤੇ ਨਹਾਉਣ ਨੂੰ ਪਾਣੀ ਨਹੀਂ, ਹੋਰ ਨਹੀਂ।
ਪੀਣ ਨੂੰ ਪਾਣੀ ਨਹੀਂ, ਕੋਈ ਪ੍ਰਬੰਧ ਨਹੀਂ ਇਹਨਾਂ ਕੋਲੇ। ਲੇਬਰ ਦੇਖ ਲਓ ਕੁੱਤੀਵਾਲ ਦੀ ਮੰਡੀ ਦੇ ਵਿੱਚ ਕਾਹਦੇ ਉੱਤੇ ਰਹੂਗੀ? ਮਾਰਕੀਟ ਨੇ ਜਗੋ ਲੈਟਰਿੰਗਾਂ ਬਣਾਈਆਂ ਨੇ, ਉਹਨਾਂ ਪਾਸੇ ਕੋਈ ਪੜਦਾ ਹੈ ਨਹੀਂ। ਆਹ ਮੋਟਰ ਨਹੀਂ ਚੱਲਦੀ। ਅੱਜ 18 ਅਪ੍ਰੈਲ ਹੋ ਗਈ ਤਰੀਕ, ਹਲੇ ਤਾਈਂ ਮੰਡੀ ਦੇ ਵਿੱਚ ਦੇਖੋ ਵੀ ਕਿੰਨਾ ਅਨਾਜ ਪਿਆ, ਕਾਹਦੇ ਸਿਰ ਤੇ ਇਹ ਲੇਬਰ ਰਹੂਗੀ ਮੰਡੀ ਦੇ ਵਿੱਚ? ਮਾਰਕੀਟ ਕਮੇਟੀ ਦਾ ਕੋਈ ਪ੍ਰਬੰਧ ਨਹੀਂ। ਸਾਰੀ ਮੰਡੀ ਉਹ ਗੰਦ ਨਾਲ ਡੱਟੀ ਪਈ ਆ, ਉਧਰਲੇ ਪਾਸੇ ਉਹ ਪਾਣੀ ਨਾਲ ਆ, ਇੱਧਰਲੇ ਪਾਸੇ ਮੋਟਰ ਖੜੀ ਆ।
ਲੇਬਰ ਲਾਊ ਕਿੱਥੋਂ ਕਿੱਥੋਂ ਇਹ ਉਹ।
ਆ ਦੇਖੋ ਬਾਈ, 50 ਤਾਂ ਇੱਥੇ ਮਜ਼ਦੂਰ ਹੋਣਗੇ। ਆਹ ਦੋ ਲੈਟਰਾਂ ਨਾਲ ਆਹ ਪਰਦੇ ਲਾ ਕੇ ਧਰਤੇ ਵੀ ਕੀ ਇਹਨਾਂ ਨਾਲ ਸਰਜੂਗਾ? ਸਰਕਾਰ ਨੂੰ ਬਾਈ ਚਾਹੀਦਾ ਸੀ ਵੀ ਹੋਰ ਵੀ ਪਰਦੇ ਲਾਉਣ ਤੇ ਲੈਟਰਿੰਗਾਂ ਹੋਣੀਆਂ ਚਾਹੀਦੀਆਂ ਨੇ। ਇਹ ਵੀਡੀਓ ਬਾਈ ਪਿੰਡ ਕੁੱਤੀਵਾਲ ਖੁਰਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਮੌੜ ਮੰਡੀ ਦੀ ਹੈ ਜੀ। ਸਾਰੇ ਵੀਰਾਂ ਦਾ ਧੰਨਵਾਦ ਜੀ।